ਪਿਆਰੇ ਦਰਸ਼ਕੋ, ਆਓ ਆਪਾਂ ਹੁਣ ਸੁਣਦੇ ਹਾਂ ਬਲਵਿੰਦਰ ਬਰਾੜ ਦੀ ਪੁਸਤਕ ਮਨ ਦਾ ਕੋਨਾ ਚੋਂ ਲਿਖਿਆ ਲੇਖ।
ਹੁਸੀਨ ਪਲਾਂ ਦਾ ਸਾਥ। ਜਦੋਂ ਮੈਨੂੰ ਮੇਰੀ ਯੂਨੀਵਰਸਿਟੀ ਵੱਲੋਂ ਇਹ ਹੁਕਮ ਹੋਇਆ ਕਿ ਮੈਂ ਡਾਕਟਰ ਹਰਬੰਸ ਸਿੰਘ ਬਰਾੜ ਦੇ ਜੀਵਨ, ਸ਼ਖਸੀਅਤ ਅਤੇ ਰਚਨਾ ਸੰਬੰਧੀ ਕੁਝ ਲਿਖਣਾ ਹੈ, ਕਿਉਂ ਜੋ ਡਾਕਟਰ ਬਰਾੜ ਦੀ ਕਿਤਾਬ ਛਾਪੀ ਜਾ ਰਹੀ ਸੀ, ਮੈਨੂੰ ਲੱਗਿਆ ਇਹ ਅੱਜ ਤੱਕ ਦਿੱਤੇ ਸਭ ਪਰਚਿਆਂ ਤੋਂ ਔਖਾ ਪਰਚਾ ਆ ਪਿਆ ਏ। ਹਾਲੇ ਮੇਰੇ ਅੰਦਰਲਾ ਤੂਫਾਨ ਅੱਠ ਰਿਹਾ ਨਹੀਂ ਸੀ। ਦੂਜਾ, ਮੈਨੂੰ ਹਾਲੇ ਲਿਖਣ ਦਾ ਅਭਿਆਸ ਵੀ ਨਹੀਂ ਸੀ। ਮੈਨੂੰ ਲੱਗਿਆ ਇਹ ਉਹਨਾਂ ਵਿਸ਼ਿਆਂ ਵਿੱਚੋਂ ਹੈ ਜਿੱਥੇ ਤੁਸੀਂ ਅਹਿਸਾਸ ਦੀ ਉਸ ਸੀਮਾ ਤੱਕ ਹੁੰਦੇ ਹੋ ਜਿੱਥੇ ਸ਼ਬਦ ਸਾਥ ਦੇਣ ਤੋਂ ਇਨਕਾਰੀ ਹੋ ਜਾਂਦੇ ਹਨ। ਤਨਹਾਈ ਸਮੇਂ ਉਹਨਾਂ ਨਾਲ ਗੱਲਾਂ ਕਰਦਿਆਂ ਦੁਨੀਆ ਭਰ ਦੇ ਵਿਸ਼ੇ ਸ਼ਬਦਾਂ ਦੀਆਂ ਲੜੀਆਂ ਵਾਂਗ ਜੁੜਦੇ ਰਹਿੰਦੇ ਹਨ, ਪਰ ਕਾਗਜ਼ ਦੇ ਸੀਨੇ ਕਿਰਨ ਲੱਗਿਆਂ ਕਿਸੇ ਅੱਖਰ ਦੀ ਹਿੰਮਤ ਨਹੀਂ ਪੈਂਦੀ ਕਿ ਜਿਉਂ ਦਾ ਤਿਉਂ ਕੁਝ ਤਾਂ ਦੱਸ ਸਕੇ। ਜਿਵੇਂ ਮੈਂ ਬਾਰੇ ਲਿਖਣਾ ਔਖਾ ਹੈ, ਉਸੇ ਤਰ੍ਹਾਂ ਤੂੰ ਬਾਰੇ ਲਿਖਣਾ ਜਾਂ ਕੁਝ ਕਹਿਣਾ ਹੋਰ ਵੀ ਔਖਾ ਹੈ। ਖੈਰ, ਪਰਚਾ ਔਖਾ ਹੋਵੇ ਜਾਂ ਸੌਖਾ, ਹੱਲ ਤਾਂ ਕਰਨਾ ਹੀ ਪੈਣਾ ਹੈ। ਪਾਸ ਹੋਈਏ ਜਾਂ ਫੇਲ, ਘੱਟੋ-ਘੱਟ ਗੈਰ ਹਾਜ਼ਰ ਨਾ ਹੋਈਏ। ਜੀਵਨ। ਥਾਂਦੇ ਵਾਲੇ ਪਿੰਡ ਮੁਕਤਸਰ ਵਿਖੇ ਸਰਦਾਰ ਆਤਮਾ ਸਿੰਘ ਜੀ ਦੇ ਘਰ ਆਪ ਜੀ ਦਾ ਜਨਮ ਮਾਤਾ ਬਿਸ਼ਨ ਕੌਰ ਅਨੁਸਾਰ ਹੱਲਿਆਂ ਤੋਂ ਪਹਿਲਾਂ ਚੜ੍ਹਦੇ ਹਾੜ ਨੂੰ ਹੋਇਆ ਸੀ। ਆਪ ਜੀ ਦੇ ਜੀਵਨ ਨੂੰ ਵਿਸ਼ੇਸ਼ ਸੰਚੇ ਅਨੁਸਾਰ ਢਾਲਣ ਵਿੱਚ ਵਧੇਰੇ ਹਿੱਸਾ ਆਪ ਜੀ ਦੀ ਮਾਤਾ ਜੀ ਦਾ ਰਿਹਾ ਹੈ। ਚਾਰ ਪੰਜ ਵਰ੍ਹੇ ਮਿੱਟੀ ਘੱਟੇ ਦੀਆਂ ਖੇਡਾਂ ਤੋਂ ਵਿਹਲੇ ਹੋ ਕੇ ਆਪਣੇ ਚਾਚਾ ਜੀ ਦੇ ਲੜਕੇ ਸ ਸਾਧੂ ਸਿੰਘ ਨਾਲ ਸਕੂਲ ਜਾਣਾ ਆਰੰਭ ਕੀਤਾ। ਉਸ ਸਮੇਂ ਪਿੰਡ ਵਿੱਚ ਪ੍ਰਾਇਮਰੀ ਸਕੂਲ ਹੀ ਸੀ, ਜੋ ਘਰ ਦੇ ਸਾਹਮਣੇ ਹੁਣ ਵੀ ਸਥਿਤ ਹੈ। ਉਸ ਪਿੱਛੋਂ ਮੁਕਤਸਰ ਤਿੰਨ ਮੀਲ ਦੂਰ ਉਸੇ ਭਰਾ ਦੇ ਸਾਈਕਲ ਤੇ ਬੈਠ ਕੇ ਜਾਂਦੇ ਰਹੇ। ਆਪ ਦੱਸਦੇ ਸਨ ਕਿ ਜਦੋਂ ਕਦੇ ਸਾਈਕਲ ਪੰਚਰ ਹੋ ਜਾਂਦਾ ਤਾਂ ਸਿਖਰ ਦੁਪਹਿਰੇ ਵਾਪਸੀ ਸਮੇਂ ਟਾਵੇਂ-ਟਾਵੇਂ ਦਰੱਖਤਾਂ ਦੀ ਛਾਂ ਹੇਠਾਂ ਭੱਜ-ਭੱਜ ਕੇ ਦਮ ਲੈਂਦੇ ਸਨ। ਇਸ ਪ੍ਰਕਾਰ ਆਪ ਨੇ ਪਹਿਲਾਂ ਦਸਵੀਂ, ਫਿਰ ਬੀ ਏ, ਬੀ ਐਡ ਪਾਸ ਕੀਤੀ। ਆਪ ਜੀ ਦੇ ਮਾਤਾ, ਜਿਸ ਨੂੰ ਉਹ ਮਾਂ ਆਖਦੇ ਸਨ, ਜੋ ਫੇਰ ਮੇਰੀ ਹੀ ਮਾਂ ਹੋ ਕੇ ਰਹਿ ਗਈ ਸੀ, ਪਿੰਡ ਦੀਆਂ ਜਨਾਨੀਆਂ ਵਿੱਚ ਸਿਰ ਕੱਢ ਕੇ ਮਾਣ ਨਾਲ ਤੁਰਦੀ ਤੇ ਅੰਦਰੋਂ ਅੰਦਰੀ ਆਪਣੇ ਪੁੱਤਰ ਦੀਆਂ ਵਿੱਦਿਅਕ ਪ੍ਰਾਪਤੀਆਂ ਤੇ ਖੁਸ਼ ਹੋ ਕੇ ਹੋਰਨਾਂ ਦੇ ਵੈਲੀ ਮੁੰਡਿਆਂ ਨਾਲ ਤੁਲਨਾ ਕਰਦੀ ਫੁੱਲੀ ਨਾ ਸਮਾਉਂਦੀ। ਪਰ ਮੂੰਹੋਂ ਕਦੇ ਸ਼ੇਖੀ ਮਾਰ ਕੇ ਗੱਲਾਂ ਨਾ ਕਰਦੀ ਕਿ ਕਿਤੇ ਕਿਸੇ ਦੀ ਨਜ਼ਰ ਨਾ ਲੱਗ ਜਾਵੇ। ਉਸ ਸਮੇਂ ਪਿੰਡ ਵਿੱਚ ਮਾਸਟਰ ਦੀ ਪਦਵੀ ਨੂੰ ਕਾਫੀ ਸਤਿਕਾਰ ਨਾਲ ਵੇਖਿਆ ਜਾਂਦਾ ਸੀ। ਫੇਰ ਉਹ ਦੱਸਿਆ ਕਰਦੇ ਸਨ ਕਿ ਮੈਂ ਬਾਬਿਆਂ ਦੇ ਸੁੱਖਾਂ ਸੁੱਖਦੀ ਕਿ ਇੱਕ ਤਾਂ ਇਹ ਮਾਸਟਰ ਲੱਗ ਜਾਵੇ, ਦੂਜਾ ਇਹਦਾ ਵਿਆਹ ਵੀ ਮਾਸਟਰਨੀ ਨਾਲ ਹੋ ਜਾਵੇ। ਆਪਣੀ ਇਸ ਸੱਧਰ ਨੂੰ ਪੂਰਾ ਕਰਨ ਲਈ ਛੋਟੇ ਪੁੱਤ ਨੂੰ ਘਰ ਦੇ ਕਿਸੇ ਕੰਮ ਨੂੰ ਹੱਥ ਨਾ ਲਾਉਣ ਦਿੰਦੀ। ਕੰਮਕਾਰ ਤੋਂ ਵਿਹਲੀ ਹੋ ਕੇ ਜੰਗਲ ਪਾਣੀ ਜਾਣਦੇ ਭੱਜ ਬਾਹਰੋਂ ਬ੍ਰਹਮ ਬੂਟੀ ਤੋੜ ਕੇ ਲਿਆਉਂਦੀ। ਉਸ ਨੂੰ ਖੋਏ, ਮਲਾਈਆਂ ਅਤੇ ਪੰਜੀਰੀ ਵਿੱਚ ਰਲਾ ਕੇ ਖਵਾਉਂਦੀ ਤਾਂ ਜੋ ਦਿਮਾਗੀ ਤਾਕਤ ਵਧੇ, ਮਨ ਕਿਸੇ ਹੋਰ ਪਾਸੇ ਨਾ ਲੱਗੇ। ਅਖੀਰ ਬੀਐਡ ਕਰਨ ਉਪਰੰਤ ਆਪ ਭੰਗਚਿੜੀ ਪਿੰਡ ਮੁਕਤਸਰ ਵਿੱਚ ਮਾਸਟਰ ਲੱਗ ਗਏ। ਉਸ ਸਮੇਂ ਗੌਰਮੈਂਟ ਕਾਲਜ ਮੁਕਤਸਰ ਵਿੱਚ ਪੰਜਾਬੀ ਦੇ ਪ੍ਰੋਫੈਸਰ ਤਨਜੀਤ ਸਿੰਘ ਸਨ।
ਉਹਨਾਂ ਨੇ ਆਪ ਦਾ ਲਿਟਰੇਚਰ ਵਿੱਚ ਸ਼ੌਕ ਅਤੇ ਲਗਾਵ ਦੇਖ ਕੇ ਉਹਨਾਂ ਨੂੰ ਕਾਫੀ ਉਤਸ਼ਾਹਿਤ ਕੀਤਾ। ਗਿਆਨੀ ਦੇ ਪੇਪਰ ਦਿਵਾਏ, ਜਿਸ ਵਿੱਚੋਂ ਆਪ ਪੰਜਾਬੀ ਵਿੱਚੋਂ ਦੂਜੇ ਸਥਾਨ ਤੇ ਰਹੇ। ਨਤੀਜਾ ਚੰਗਾ ਵੇਖ ਕੇ ਪ੍ਰੋਫੈਸਰ ਤਨਜੀਤ ਸਿੰਘ ਨੇ ਕਾਫੀ ਦਿਲਚਸਪੀ ਲੈਣੀ ਸ਼ੁਰੂ ਕਰ ਦਿੱਤੀ। ਪ੍ਰੋਫੈਸਰ ਸਾਹਿਬ ਸਾਰੇ ਪਰਿਵਾਰ ਸਮੇਤ ਪਿੰਡ ਡਾਕਟਰ ਬਰਾੜ ਦੇ ਘਰ ਜਾਂਦੇ। ਸ਼ਹਿਰੀ ਦੀ ਮਸ਼ੀਨੀ ਜ਼ਿੰਦਗੀ ਤੋਂ ਉਕਤਾ ਕੇ ਇਹ ਸ਼ਹਿਰੀ ਪਰਿਵਾਰ ਪਿੰਡ ਦੇ ਕੱਚੇ ਘਰਾਂ ਵਿੱਚ ਪੱਕੀਆਂ ਸਾਂਝਾਂ ਦਾ ਆਨੰਦ ਮਾਣਦੇ। ਖੇਤਾਂ ਵਿੱਚ ਜਾ ਕੇ ਨਰਮਾ ਚੁਗਦਿਆਂ ਦੀ ਫੋਟੋ ਲੰਮਾ ਅਰਸਾ ਸਾਂਭੀ ਰਹੀ ਸੀ। ਵਿਦਿਆਰਥੀ ਅਤੇ ਅਧਿਆਪਕ ਦਾ ਅਜਿਹਾ ਸੰਬੰਧ ਹੁਣ ਦਿਨੋ-ਦਿਨ ਸੁਪਨਾ ਹੁੰਦਾ ਜਾ ਰਿਹਾ ਹੈ, ਜਿੱਥੇ ਅਧਿਆਪਕ ਸਤਿਕਾਰਿਆ ਅਤੇ ਵਿਦਿਆਰਥੀ ਪਿਆਰਿਆ ਜਾਂਦਾ ਸੀ। ਇਸ ਪ੍ਰਕਾਰ ਹੌਲੀ-ਹੌਲੀ ਪ੍ਰੋਫੈਸਰ ਤਨਜੀਤ ਸਿੰਘ ਨੇ ਡਾਕਟਰ ਬਰਾੜ ਦੇ ਸੀਨੇ ਵਿੱਚ ਪ੍ਰੋਫੈਸਰ ਬਣਨ ਦੇ ਸੁਪਨੇ ਬੀਜ ਦਿੱਤੇ। ਆਪਣੇ ਇਹਨਾਂ ਸੁਪਨਿਆਂ ਨੂੰ ਸਾਕਾਰ ਕਰਨ ਦੀ ਰੀਝ ਮਾਂ ਦੀਆਂ ਰੀਝਾਂ ਵਿੱਚ ਰਲਾ ਦਿੱਤੀ ਕਿ ਮਾਂ, ਮੈਂ ਵੀ ਪੜ੍ਹ ਕੇ ਪ੍ਰੋਫੈਸਰ ਲੱਗ ਸਕਦਾ ਹਾਂ। ਆਪ ਕਿਹਾ ਕਰਦੇ ਸਨ, ਬੰਦਾ ਨਾ ਬੋਲੇ, ਬੰਦੇ ਦੇ ਕੰਮ ਬੋਲਣ। ਤੇ ਸੱਚ ਹੀ ਕੰਮ ਨੂੰ ਸਿਰੇ ਚਾੜ੍ਹ ਕੇ ਉਹ ਸਾਹ ਲੈਂਦੇ ਸਨ। ਮਾਂ ਨੇ ਵੀ ਪੂਰਾ ਸਾਥ ਦਿੱਤਾ। ਜਿਸ ਪੁੱਤ ਨੂੰ ਘੰਟਾ ਦੇਰੀ ਨਾਲ ਆਉਣ ਕਰਕੇ ਉਹ ਅੰਨ੍ਹੀ ਹੋਣ ਵਾਂਗ ਹੋ ਜਾਂਦੀ ਸੀ, ਉਸੇ ਨੂੰ ਪਟਿਆਲੇ ਪੜ੍ਹਨ ਤੋਰ ਦਿੱਤਾ। ਇੱਥੇ ਉਹਨਾਂ ਨੇ ਮਹਿੰਦਰਾ ਕਾਲਜ ਵਿੱਚ ਐਮ ਏ ਭਾਗ ਪਹਿਲਾ ਵਿੱਚ ਦਾਖਲਾ ਲੈ ਲਿਆ। ਇਹ ਉਸ ਲਈ ਉਸ ਸਮੇਂ ਬਹੁਤ ਵੱਡਾ ਵਿਛੋੜਾ ਪ੍ਰਤੀਤ ਹੁੰਦਾ ਸੀ। ਉਹ ਦੱਸਦੇ ਸਨ ਕਿ ਜਦੋਂ ਮੈਨੂੰ ਹਰਬੰਸ ਦਾ ਸੁਪਨਾ ਵੀ ਆ ਜਾਂਦਾ ਸੀ, ਮੈਂ ਸਾਰੇ ਕੰਮ ਛੱਡ ਕੇ ਪਟਿਆਲੇ ਆ ਜਾਂਦੀ ਸੀ। ਪਟਿਆਲੇ ਆਇਆ ਮਾਂ ਦਾ ਲਾਡਲਾ ਪੁੱਤ ਪਟਿਆਲੇ ਦਾ ਹੀ ਹੋ ਕੇ ਰਹਿ ਗਿਆ। ਮੈਨੂੰ ਉਹ ਦਰਦਨਾਕ ਸੀਨ ਕਦੇ ਨਹੀਂ ਭੁੱਲਿਆ, ਜਦੋਂ ਜਵਾਨ ਪੁੱਤ ਦੀ ਲਾਸ਼ ਦੇ ਕੋਲ ਬੈਠ ਕੇ ਮਾਂ ਨੇ ਵੈਣ ਪਾਏ, ਤੂੰ ਉੱਚੇ ਬੁਰਜੀ ਚੜ੍ਹ ਛਾਲ ਮਾਰ ਗਿਆ ਵੇ, ਬਹੁਤੀਆਂ ਅਕਲਾਂ ਵਾਲਿਆ ਪੁੱਤਾ। ਐਮ ਏ ਕਰਨ ਸਮੇਂ ਆਪ ਪ੍ਰੋਫੈਸਰ ਪ੍ਰੀਤਮ ਸਿੰਘ, ਜਿਨ੍ਹਾਂ ਨੂੰ ਉਹ ਉਸਤਾਦ ਆਖਦੇ ਸਨ, ਤੋਂ ਕਾਫੀ ਪ੍ਰਭਾਵਿਤ ਰਹੇ ਸਨ। ਆਪ ਕਿਹਾ ਕਰਦੇ ਸਨ ਕਿ ਪ੍ਰੋਫੈਸਰ ਤਨਜੀਤ ਸਿੰਘ ਨੇ ਮੈਨੂੰ ਪੌੜੀਆਂ ਦਿਖਾਈਆਂ ਸਨ, ਚੜ੍ਹਨਾ ਉਸਤਾਦ ਦੀ ਕਲਾ ਨਾਲ ਸੀ। ਆਪ ਡਾਕਟਰ ਦਲੀਪ ਕੌਰ ਟਿਵਾਣਾ ਦੇ ਸਭ ਤੋਂ ਪਹਿਲੇ ਸਾਲ ਦੇ ਵਿਦਿਆਰਥੀਆਂ ਵਿੱਚੋਂ ਰਹੇ ਹਨ। ਪ੍ਰੋਫੈਸਰ ਟਿਵਾਣਾ ਆਪਣੇ ਵਿਦਿਆਰਥੀਆਂ ਨੂੰ ਸਤਿਕਾਰ ਤੱਕ ਹੀ ਨਹੀਂ, ਸ਼ਰਧਾ ਤੱਕ ਪ੍ਰਭਾਵਿਤ ਕਰਦੇ ਰਹੇ ਹਨ। ਪ੍ਰੋਫੈਸਰ ਪ੍ਰੀਤਮ ਸਿੰਘ ਦੀਆਂ ਚਿੱਠੀਆਂ ਵੱਖਰੀਆਂ ਕਰਕੇ ਰੁਮਾਲ ਵਿੱਚ ਕਈ ਸਾਲ ਸਾਂਭ ਕੇ ਰੱਖੀਆਂ ਰਹੀਆਂ ਹਨ। ਪੜ੍ਹਨ ਸਮੇਂ ਮਾਇਕ ਤੰਗੀ ਕਾਰਨ ਆਪ ਨੇ ਨਾਲ ਭਾਸ਼ਾ ਵਿਭਾਗ ਵਿੱਚ ਨੌਕਰੀ ਵੀ ਕੀਤੀ। ਉਸ ਪਿੱਛੋਂ ਪੰਜਾਬੀ ਯੂਨੀਵਰਸਿਟੀ ਵਿੱਚ ਰਿਸਰਚ ਸਕਾਲਰ ਦੇ ਤੌਰ ਤੇ ਨਿਯੁਕਤੀ ਹੋਈ। ਆਪ ਅਨਪੜ੍ਹ ਚੌਗਿਰਦੇ ਵਿੱਚ ਪਲੇ, ਬਿਨਾਂ ਵਲ ਛਲ ਵਾਲੇ, ਵਿਸ਼ਵਾਸਯੋਗ, ਵਫਾਦਾਰ, ਸਿਰੜੀ ਅਤੇ ਮਿਹਨਤੀ ਵਿਦਿਆਰਥੀ ਰਹੇ ਹਨ। ਪੀ ਐਚ ਡੀ ਲਈ ਆਪ ਨੂੰ ਜਪਜੀ ਸਾਹਿਬ ਦਾ ਵਿਸ਼ੇ ਪੱਖ ਦਾ ਵਿਸ਼ਾ ਦਿੱਤਾ ਗਿਆ। ਜਦੋਂ ਸਾਰਾ ਖੋਜ ਪ੍ਰਬੰਧ ਦਾ ਖਰੜਾ ਤਿਆਰ ਹੋ ਚੱਲਿਆ ਸੀ, ਤਾਂ ਵਿਭਾਗ ਵੱਲੋਂ ਹੋਈ ਕਿਸੇ ਮਿਹਰਬਾਨੀ ਸਦਕਾ ਵਿਸ਼ਾ ਤਬਦੀਲ ਕਰ ਦਿੱਤਾ ਗਿਆ। ਆਪ ਨੂੰ ਇਸ ਦਾ ਬਹੁਤ ਦੁੱਖ ਲੱਗਾ, ਪਰ ਆਪ ਮੈਦਾਨ ਛੱਡਣਾ ਨਹੀਂ ਸਿੱਖੇ ਸਨ। ਆਪ ਨੇ ਗੁਰੂ ਨਾਨਕ ਦੇਵ ਜੀ ਦੀ ਕਾਵਿ ਕਲਾ ਤੇ ਖੋਜ ਮੁਕੰਮਲ ਕੀਤੀ। ਜਿਸ ਦਿਨ ਆਪ ਜੀ ਦੀ ਡਿਗਰੀ ਲਈ ਵਾਈਵਾ ਹੋਣ ਦੀ ਤਾਰੀਖ ਨਿਯਤ ਹੋਈ, ਉਸੇ ਦਿਨ ਵਾਈਵਾ ਲੈਣ ਆ ਰਹੇ ਡਾਕਟਰ ਸ਼ੇਰ ਸਿੰਘ ਦਾ ਰਾਹ ਵਿੱਚ ਐਕਸੀਡੈਂਟ ਹੋ ਗਿਆ। ਉਹ ਚੱਲ ਵਸੇ।
ਇਸ ਤਰ੍ਹਾਂ ਆਪ ਦੀ ਡਿਗਰੀ ਦਾ ਕੰਮ ਔਖਾ ਹੀ ਨੇਪਰੇ ਚੜ੍ਹਿਆ। ਆਪ ਕਿਹਾ ਕਰਦੇ ਸਨ, ਮੇਰਾ ਪੰਜਾਬੀ ਨਾਲ ਤਾਂ ਲੱਕ ਠੀਕ ਹੈ, ਪਰ ਅੰਗਰੇਜ਼ੀ ਵਾਲੀ ਲੱਕ ਕਿਸਮਤ ਸਾਥ ਨਹੀਂ ਦੇ ਰਹੀ। ਇਸੇ ਦੌਰਾਨ ਆਪ ਦੇ ਖਾਸ ਦੋਸਤ ਪ੍ਰੋਫੈਸਰ ਤੇਜਾ ਸਿੰਘ ਟਿਵਾਣਾ ਸਦਕਾ ਆਪ ਨੂੰ ਖਾਲਸਾ ਕਾਲਜ ਪਟਿਆਲਾ ਵਿੱਚ ਲੈਕਚਰਾਰ ਦੀ ਅਸਾਮੀ ਪ੍ਰਾਪਤ ਹੋਈ। ਉੱਨੀ ਸੌ ਉਣਹੱਤਰ ਵਿੱਚ ਮੈਂ ਇਸ ਕਾਲਜ ਐਮ ਏ ਭਾਗ ਪਹਿਲਾ ਦੀ ਵਿਦਿਆਰਥਣ ਸੀ। ਮੇਰੇ ਬਾਪੂ ਜੀ ਪ੍ਰਿੰਸੀਪਲ ਕਰਤਾਰ ਸਿੰਘ ਸ਼ੇਰਗਿੱਲ ਉਸ ਸਮੇਂ ਡੈਪੂਟੇਸ਼ਨ ਤੇ ਇੱਥੇ ਹੀ ਪ੍ਰਿੰਸੀਪਲ ਸਨ। ਇਸੇ ਦੌਰਾਨ ਬਾਪੂ ਜੀ ਨੇ ਆਪ ਨੂੰ ਮੇਰੇ ਲਈ ਚੁਣ ਲਿਆ ਸੀ। ਮੈਂ ਕਾਲਜ ਦੀ ਕਲਾਸ ਵਿੱਚ ਸਭ ਤੋਂ ਛੋਟੀ ਤੇ ਸਭ ਤੋਂ ਸ਼ਰਾਰਤੀ ਸੀ। ਸ਼ਾਮ ਦੀਆਂ ਕਲਾਸਾਂ ਦੇ ਵਿਦਿਆਰਥੀ ਦਿਨ ਭਰ ਨੌਕਰੀ ਕਰਕੇ ਘਰ ਦੀਆਂ ਸਮੱਸਿਆਵਾਂ ਸਮੇਤ ਸ਼ਾਮ ਨੂੰ ਵਕਤ ਦੀ ਮਜਬੂਰੀ ਹੇਠ ਪੜ੍ਹਦੇ ਸਨ। ਮੇਰੀਆਂ ਸ਼ਰਾਰਤਾਂ ਨੂੰ ਸ਼ਾਇਦ ਸਾਰੇ ਪ੍ਰੋਫੈਸਰ ਤੇ ਵਿਦਿਆਰਥੀ ਨਿਆਣੀ ਸਮਝ ਕੇ ਨਜ਼ਰਅੰਦਾਜ਼ ਕਰਦੇ ਰਹੇ। ਦੂਜਾ, ਮੇਰੀ ਮਾਸੀ ਬਲਵਿੰਦਰ ਉਸ ਸਮੇਂ ਮੇਰੀ ਜਮਾਤਣ ਸੀ, ਜੋ ਮੇਰੇ ਲਈ ਢਾਲ ਵਾਂਗ ਸੀ। ਡਾਕਟਰ ਬਰਾੜ ਉਸ ਸਮੇਂ ਸਾਨੂੰ ਆਲੋਚਨਾ ਪੜ੍ਹਾਉਂਦੇ ਸਨ। ਸਭ ਤੋਂ ਵੱਧ ਅੰਗਰੇਜ਼ੀ ਦੀਆਂ ਕਿਤਾਬਾਂ ਸਾਨੂੰ ਆਪ ਨੇ ਹੀ ਪੜ੍ਹਾਈਆਂ ਸਨ। ਸਭ ਤੋਂ ਪਹਿਲੀ ਵਾਰ ਯੂਨੀਵਰਸਿਟੀ ਦੀ ਲਾਇਬ੍ਰੇਰੀ ਵੀ ਮੈਨੂੰ ਆਪ ਨੇ ਹੀ ਵਿਖਾਈ ਸੀ। ਸਾਡੇ ਵਿਆਹ ਦੀ ਗੱਲਬਾਤ ਪ੍ਰੋਫੈਸਰ ਜਨਕ ਸਿੰਘ ਰਾਹੀਂ ਤਕਰੀਬਨ ਪੂਰੀ ਹੋ ਚੁੱਕੀ ਸੀ। ਮੈਨੂੰ ਇਸ ਦੀ ਕੋਈ ਭਿਣਕ ਤੱਕ ਨਹੀਂ ਸੀ, ਪਰ ਮੈਨੂੰ ਉੱਥੋਂ ਹਟਾ ਕੇ ਅਗਲੇ ਸਾਲ ਯੂਨੀਵਰਸਿਟੀ ਵਿਭਾਗ ਵਿੱਚ ਭੇਜ ਦਿੱਤਾ ਗਿਆ। ਐਮ ਏ ਦਾ ਹਾਲੇ ਨਤੀਜਾ ਵੀ ਨਹੀਂ ਆਇਆ ਸੀ ਕਿ ਸਾਡਾ ਵਿਆਹ ਜੂਨ ਮਹੀਨੇ ਵਿੱਚ ਹੀ ਕਰ ਦਿੱਤਾ ਗਿਆ। ਵਿਆਹ ਵਾਲੇ ਦਿਨ ਸਟੇਸ਼ਨ ਤੇ ਪੁੱਜ ਕੇ ਆਪ ਨੇ ਅਖਬਾਰ ਫੜਿਆ ਤੇ ਮੈਨੂੰ ਕਿਹਾ, ਦੱਸੋ ਜੀ ਰੋਲ ਨੰਬਰ, ਨਤੀਜਾ ਵੇਖੀਏ। ਮੈਂ ਡਰ ਗਈ ਵੀ ਆ ਲੈ, ਇਹਨੇ ਵੀ ਅੱਜ ਹੀ ਆਉਣਾ ਸੀ। ਪਰ ਮੇਰੇ ਵੀਰੇ ਨੇ ਅਖਬਾਰ ਦੇਖ ਕੇ ਦੱਸਿਆ, ਹਾਲੇ ਨਤੀਜਾ ਨਹੀਂ ਆਇਆ। ਇਸ ਸਮੇਂ ਆਪ ਜੀ ਦੀ ਨਿਯੁਕਤੀ ਪੰਜਾਬੀ ਯੂਨੀਵਰਸਿਟੀ ਦੇ ਪੰਜਾਬੀ ਵਿਭਾਗ ਵਿੱਚ ਬਤੌਰ ਲੈਕਚਰਾਰ ਹੋ ਚੁੱਕੇ ਸੀ। ਜੂਨ ਉੱਨੀ ਸੌ ਬਹੱਤਰ ਸਾਡੇ ਵਿਆਹ ਵਾਲੇ ਦਿਨ ਹੀ ਸਾਡੇ ਘਰ ਬੇਟੀ ਗੁੱਗੂ ਨੇ ਜਨਮ ਲਿਆ, ਜੋ ਡਾਕਟਰ ਬਰਾੜ ਨੂੰ ਜਾਨ ਤੋਂ ਵੀ ਵੱਧ ਪਿਆਰੀ ਰਹੀ ਹੈ। ਫਿਰ ਅਸੀਂ ਖਾਲਸਾ ਕਾਲਜ ਪਟਿਆਲਾ ਦੇ ਸਾਹਮਣੇ ਪਲਾਟ ਲਿਆ। ਜਿਸ ਦਿਨ ਮਕਾਨ ਦੀਆਂ ਨੀਹਾਂ ਰੱਖੀਆਂ ਸਨ, ਉਸੇ ਦਿਨ ਸਾਡੇ ਘਰ ਬੇਟੇ ਬਾਵੇ ਨੇ ਜਨਮ ਲਿਆ। ਇੱਕ ਸਾਲ ਪਿੱਛੋਂ ਅਸੀਂ ਅਧੂਰੇ ਬਣਾਏ ਮਕਾਨ ਵਿੱਚ ਹੀ ਚਲੇ ਗਏ। ਡਾਕਟਰ ਬਰਾੜ ਕਿਹਾ ਕਰਦੇ ਸਨ, ਸਾਨੂੰ ਕੱਲੀ ਛੱਤ ਹੀ ਚਾਹੀਦੀ ਸੀ, ਉਹ ਹੈ ਬਸ। ਉਸ ਦਿਨ ਪਿੱਛੋਂ ਆਪਣੀ ਮਿਹਨਤ ਨਾਲ ਉਸਰ ਰਹੇ ਇਸ ਮਕਾਨ ਨੂੰ ਨੀਝ ਲਾ ਲਾ ਦੇਖਦੇ, ਹਰ ਦਿਨ ਇਸ ਦੇ ਲੇਖੇ ਲੱਗਦਾ ਰਿਹਾ। ਮਿਹਨਤ ਨਾਲ ਉਸਰ ਰਹੇ ਇਸ ਮਕਾਨ ਦਾ ਨਸ਼ਾ ਹੀ ਹੋਰ ਸੀ। ਅਸੀਂ ਇੱਟਾਂ ਰੋੜੇ ਹੱਥੀਂ ਸਾਂਭਦੇ ਮਕਾਨ ਦੇ ਪੂਰੇ ਹੋਣ ਦਾ ਸੁਪਨਾ ਦੇਖਦੇ। ਇੱਕ ਵਾਰੀ ਆਪਣੇ ਦੋਸਤ ਗੁਰਮੁਖ ਸਿੰਘ ਸਹਿਗਲ ਨਾਲ ਆਪ ਗੱਲਾਂ ਕਰ ਰਹੇ ਸਨ, ਸਾਡੇ ਪੂਰਾ ਹੋਣ ਤੱਕ ਆ ਮਕਾਨ ਪੂਰਾ ਹੋ ਜਾਵੇ ਤਾਂ ਵੀ ਚੰਗਾ ਹੈ। ਕੀ ਪਤਾ ਸੀ ਮਕਾਨ ਅਧੂਰਾ ਹੀ ਛੱਡ ਕੇ ਸਭ ਸੁਪਨੇ ਅੱਧ ਵਿਚਕਾਰ ਖਿੰਡਰੇ ਛੱਡ ਅੱਖਾਂ ਵਿੱਚ ਸੁਪਨੇ ਸਮੇਟ ਕੇ ਚਲੇ ਜਾਣਗੇ। ਵਿਭਾਗ ਵਿੱਚ ਰੀਡਰ ਦੀ ਨਿਯੁਕਤੀ ਹੋਣ ਸਮੇਂ ਤੋਂ ਸਿਹਤ ਵੱਲੋਂ ਠੀਕ ਨਹੀਂ ਸਨ। ਲੱਤ ਵਿੱਚ ਕੋਈ ਦਰਦ ਹੋ ਰਿਹਾ ਸੀ, ਜਿਸ ਦਾ ਇਲਾਜ ਕਈ ਥਾਈਂ ਕਰਵਾਇਆ। ਹਸਪਤਾਲ ਵਿੱਚ ਹੋ ਰਹੀ ਮਾਲਿਸ਼ ਦੇ ਅਜਿਹੇ ਮਸਾਲੇ ਲਾ ਕੇ ਦੱਸਦੇ ਕਿ ਸੁਣਨ ਵਾਲਾ ਆਪਣੀ ਮਾਲਿਸ਼ ਹੁੰਦੀ ਪ੍ਰਤੀਤ ਕਰਦਾ। ਇੱਕ ਵਾਰੀ ਕਿਸੇ ਸਿਆਣੇ ਤੋਂ ਲੱਤ ਤੇ ਤੇਜ਼ਾਬ ਪਵਾ ਕੇ ਡੂੰਘਾ ਜ਼ਖਮ ਕਰਵਾ ਲਿਆ। ਬਰਸਾਤ ਦੀ ਰੁੱਤ ਦੇ ਬਾਵਜੂਦ ਟੈਟਨਸ ਨਹੀਂ ਹੋਇਆ। ਅਗਸਤ ਵਿੱਚ ਆਪ ਜੀ ਦੇ ਪਿਤਾ ਜੀ ਕਾਫੀ ਬਿਮਾਰ ਸਨ। ਅਸੀਂ ਮੁਕਤਸਰ ਮਿਲਣ ਗਏ। ਇਹ ਉਹਨਾਂ ਨਾਲ ਸਾਡੀ ਆਖਰੀ ਮਿਲਣੀ ਸੀ।
ਆਪ ਸੰਤ ਸੁਭਾਅ ਦੇ ਆਦਮੀ ਸਨ। ਇਸ ਸਮੇਂ ਉਹਨਾਂ ਨੇ ਬੱਚਿਆਂ ਨੂੰ ਪਿਆਰ ਦਿੱਤਾ। ਮੈਂ ਸਿਰ ਝੁਕਾ ਕੇ ਮੱਥਾ ਟੇਕਿਆ ਤਾਂ ਆਪ ਹੱਥ ਜੋੜ ਕੇ ਆਖ ਰਹੇ ਸਨ, ਚੰਗਾ ਭਾਈ, ਮੇਰਾ ਬੋਲਿਆ ਚਾਲਿਆ ਮਾਫ ਕਰਨਾ। ਮੇਰੀ ਜ਼ੁਬਾਨ ਨੂੰ ਜਿਵੇਂ ਤਾਲਾ ਲੱਗ ਗਿਆ ਕਿ ਮੰਦਾ ਬੋਲਣ ਵਾਲੇ ਤਾਂ ਕਦੇ ਮਾਫੀ ਨਹੀਂ ਮੰਗਦੇ, ਪਰ ਇਹ ਹਮੇਸ਼ਾ ਮੈਨੂੰ ਮੋਹ ਕਰਨ ਵਾਲੇ ਨਿਮਰ ਹੋ ਕੇ ਬੋਲ ਰਹੇ ਹਨ। ਮੈਂ ਬੱਚਿਆਂ ਨੂੰ ਲੈ ਕੇ ਵਾਪਸ ਆ ਗਈ। ਕੁਝ ਦਿਨਾਂ ਪਿੱਛੋਂ ਸੋਲਾਂ ਅਗਸਤ ਨੂੰ ਮੇਰੇ ਮਾਤਾ ਜੀ ਅਚਾਨਕ ਸਵਰਗਵਾਸ ਹੋ ਗਏ। ਉਸ ਤੋਂ ਕੁਝ ਦਿਨਾਂ ਪਿੱਛੋਂ ਆਪ ਦੇ ਪਿਤਾ ਦਾ ਦੇਹਾਂਤ ਹੋ ਗਿਆ। ਮਹੀਨਾ ਪਿੱਛੋਂ ਫੁੱਲ ਧਰਾਉਣ ਲਈ ਪਿੰਡ ਗਏ। ਇਹ ਡਾਕਟਰ ਬਰਾੜ ਦਾ ਆਪਣੇ ਪਿੰਡ ਆਖਰੀ ਗੇੜਾ ਸੀ। ਮੈਨੂੰ ਹੁਣ ਵੀ ਉਹ ਨਿਗਾਹ ਯਾਦ ਹੈ ਜਦੋਂ ਡਾਕਟਰ ਬਰਾੜ ਹੌਲੀ-ਹੌਲੀ ਤੁਰਦੇ ਪਿੱਛੇ ਮੁੜ-ਮੁੜ ਕੇ ਆਪਣੇ ਘਰ ਦੀਆਂ ਕੰਧਾਂ ਨੂੰ ਜਿਵੇਂ ਅਲਵਿਦਾ ਆਖ ਰਹੇ ਹੋਣ। ਉੱਥੋਂ ਆ ਕੇ ਟੀਕਿਆਂ ਦਾ ਕੋਰਸ ਲੱਤ ਦੀ ਦਰਦ ਤੋਂ ਲਿਆ। ਨੌ ਟੀਕੇ ਠੀਕ ਲੱਗ ਚੁੱਕੇ ਸਨ, ਪਰ ਆਖਰੀ ਦਸਵਾਂ ਟੀਕਾ ਜੋ ਯੂਨੀਵਰਸਿਟੀ ਤੋਂ ਹੀ ਲਗਵਾਇਆ ਸੀ, ਠੀਕ ਨਹੀਂ ਲੱਗ ਸਕਿਆ। ਉਸ ਪਿੱਛੋਂ ਆਪ ਨੂੰ ਟੈਟਨਸ ਦਾ ਸ਼ੱਕ ਪਿਆ। ਹਸਪਤਾਲ ਆਪ ਸਕੂਟਰ ਚਲਾ ਕੇ ਗਏ। ਹੱਸਦੇ ਖੇਡਦੇ ਮਜ਼ਾਕ ਕਰਦੇ ਡਾਕਟਰ ਨੂੰ ਕਹਿ ਰਹੇ ਸਨ, ਮੈਂ ਹੁਣ ਡਾਕਟਰ ਨਹੀਂ, ਮਰੀਜ਼ ਹਾਂ। ਜੇਬ ਵਿੱਚੋਂ ਸਕੂਟਰ ਦੀਆਂ ਚਾਬੀਆਂ ਕੱਢ ਕੇ ਦਿੰਦੇ ਮੈਨੂੰ ਕਹਿਣ ਲੱਗੇ, ਹਾਲੇ ਪੂਰੀ ਤਰ੍ਹਾਂ ਤੁਸੀਂ ਸਕੂਟਰ ਸਿੱਖਿਆ ਨਹੀਂ, ਉੱਤੋਂ ਰਾਤ ਪੈ ਰਹੀ ਹੈ, ਹੌਲੀ-ਹੌਲੀ ਘਰ ਲੈ ਜਾਓ। ਮੈਨੂੰ ਲੱਗਦਾ ਰਿਹਾ ਉਹ ਚਾਬੀਆਂ ਫੜਾ ਕੇ ਉਹਨਾਂ ਨੇ ਮੈਨੂੰ ਜ਼ਿੰਦਗੀ ਦੀਆਂ ਸਭ ਜ਼ਿੰਮੇਦਾਰੀਆਂ ਹੀ ਹੱਥੀਂ ਫੜਾ ਦਿੱਤੀਆਂ। ਕੁਝ ਦਿਨਾਂ ਪਿੱਛੋਂ ਮੈਂ ਦੋਹਾਂ ਮਾਸੂਮ ਬੱਚਿਆਂ ਨੂੰ ਮਿਲਾਉਣ ਲਈ ਲੈ ਕੇ ਗਈ। ਆਪ ਨੇ ਇਸ਼ਾਰੇ ਨਾਲ ਹੀ ਕੇਵਲ ਸਿਰ ਤੇ ਹੱਥ ਰੱਖ ਕੇ ਪਰੇ ਕਰਨ ਲਈ ਕਿਹਾ। ਇਹ ਦ੍ਰਿਸ਼ ਮੇਰੇ ਲਈ ਬਹੁਤ ਦਰਦਨਾਕ ਸੀ, ਜਦੋਂ ਮੌਤ ਨਾਲ ਜੂਝ ਰਹੇ ਪਿਤਾ ਨੇ ਬੱਚਿਆਂ ਨੂੰ ਮਾਂ ਦੇ ਹਵਾਲੇ ਕਰ ਦਿੱਤਾ। ਚੌਵੀ ਅਕਤੂਬਰ ਨੂੰ ਆਪ ਬੇਹੋਸ਼ ਹੋ ਗਏ, ਪਰ ਬੇਹੋਸ਼ੀ ਦੀ ਹਾਲਤ ਵਿੱਚ ਵੀ ਆਪਣਾ ਹੱਥ ਪਛਾਣ ਕੇ ਆਪਣੀ ਛਾਤੀ ਨਾਲ ਘੁੱਟ ਲੈਂਦੇ ਸਨ। ਮੈਂ ਹੱਥ ਵਿੱਚ ਪੈਨਸਲ ਤੇ ਛਾਤੀ ਤੇ ਕਾਗਜ਼ ਵਾਰ-ਵਾਰ ਰੱਖ ਰਹੀ ਸੀ, ਕਿਉਂਕਿ ਪੈਣ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ, ਮੇਰੀ ਜੇਬ ਵਿੱਚ ਕਾਗਜ਼ ਪੈਨ ਪਾ ਦੇਈਂ, ਜੇ ਮੈਂ ਬੋਲ ਨਾ ਸਕਿਆ ਤਾਂ ਮੈਂ ਲਿਖ ਦੇਵਾਂਗਾ। ਪਰ ਪਤਾ ਨਹੀਂ ਕੀ ਮਜਬੂਰੀ ਸੀ, ਲਿਖ-ਲਿਖ ਦਸਤੇ ਭਰਨ ਵਾਲਾ ਹੱਥ, ਪੀ ਐਚ ਡੀ ਕਰਨ ਵਾਲਾ ਹੱਥ ਆਖਰੀ ਵਾਰ ਕਿੰਨਾ ਬੇਵਸ ਹੋ ਗਿਆ ਹੋਣਾ, ਜੋ ਚਾਹ ਕੇ ਵੀ ਕੋਈ ਆਖਰੀ ਅੱਖਰ ਨਹੀਂ ਪਾ ਸਕਿਆ ਹੋਣਾ। ਸੋਚਦੀ ਹਾਂ ਕਈ ਦਿਨਾਂ ਦੀ ਚੁੱਪ ਨਾਲ ਪਤਾ ਨਹੀਂ ਕਿਹੜਾ ਕੁਝ ਸੀਨੇ ਵਿੱਚ ਹੀ ਅਣਕਿਹਾ ਨਾਲ ਲੈ ਗਏ। ਉਨੱਤੀ ਅਕਤੂਬਰ ਨੂੰ ਸਵੇਰੇ ਹੀ ਮੇਰੀ ਉਮਰ ਦਾ ਆਖਰੀ ਉਦਾਸ ਹਾਦਸਾ ਵਾਪਰ ਗਿਆ, ਜਦੋਂ ਆਪ ਹਮੇਸ਼ਾ ਲਈ ਸਾਨੂੰ ਛੱਡ ਕੇ ਛੋਟੀ ਉਮਰ ਸਿਰ ਵੱਡੀਆਂ ਜ਼ਿੰਮੇਦਾਰੀਆਂ ਸੰਭਾਲ ਗਏ। ਮੈਂ ਹਾਲੇ ਤੱਕ ਵੀ ਇਸ ਮੌਤ ਨੂੰ ਸਵੀਕਾਰ ਨਹੀਂ ਕਰ ਸਕੀ। ਪਤਾ ਨਹੀਂ ਕਿਉਂ ਹਾਲੇ ਵੀ ਕਿਤੇ ਅਚਨਚੇਤ ਕਿਤੇ ਮਿਲ ਪੈਣ ਦੀ ਉਮੀਦ ਖਤਮ ਨਹੀਂ ਹੁੰਦੀ। ਸ਼੍ਰੀਮਤੀ ਮਾਇਆ ਜੀ ਨੇ ਪ੍ਰੋਫੈਸਰ ਪੂਰਨ ਸਿੰਘ ਦੀ ਜੀਵਨੀ ਤੇ ਰਚਨਾ ਵਿੱਚ ਲਿਖਿਆ ਹੈ, ਸੁਭਾਅ ਨੂੰ ਬਿਆਨ ਕਰਨਾ ਨਾਮੁਮਕਿਨ ਹੈ, ਕਿਉਂਕਿ ਬਿਆਨ ਕਰਨ ਨਾਲ ਉਸ ਦਾ ਰੂਪ ਰੰਗ ਹੋਰ ਹੀ ਹੋ ਜਾਂਦਾ ਹੈ ਤੇ ਸਥੂਲ ਰੂਪ ਧਾਰਨ ਕਰ ਲੈਂਦਾ ਹੈ। ਇਹ ਸ਼ਬਦ ਮੈਨੂੰ ਵੀ ਡਾਕਟਰ ਬਰਾੜ ਦੀ ਸ਼ਖਸੀਅਤ ਉਲੇਖਦਿਆਂ ਸੱਚ ਪ੍ਰਤੀਤ ਹੁੰਦੇ ਹਨ। ਹਰ ਗੱਲ ਨੂੰ ਸੋਚਦਿਆਂ ਇਹ ਵੀ ਨਹੀਂ, ਇਹ ਵੀ ਨਹੀਂ, ਉਹ ਵੀ ਨਹੀਂ ਵਾਲੀ ਹਾਲਤ ਤੇ ਪੁੱਜ ਜਾਈਦਾ ਹੈ। ਉਂਝ ਤਾਂ ਅੰਗਰੇਜ਼ੀ ਦੀ ਕਹਾਵਤ ਹੈ, "Every dead man is a good man", ਪਰ ਡਾਕਟਰ ਬਰਾੜ ਵਿੱਚ ਸੱਚ ਹੀ ਜੱਟਾਂ ਦੇ ਔਗਣਾਂ ਨੂੰ ਛੱਡ ਕੇ ਸਾਰੇ ਗੁਣ ਮੌਜੂਦ ਸਨ। ਇਸ ਦਾ ਸਭ ਤੋਂ ਵੱਡਾ ਸਬੂਤ ਉਹਨਾਂ ਦੇ ਮਨ ਵਿੱਚ ਔਰਤ ਨੂੰ ਬਰਾਬਰੀ ਦੇਣ ਤੋਂ ਮਿਲਦਾ ਹੈ। ਮੇਰੇ ਲਈ ਉਹਨਾਂ ਨੇ ਤੂੰ ਸ਼ਬਦ ਕਦੇ ਨਹੀਂ ਵਰਤਿਆ। ਉਹ ਕਿਹਾ ਕਰਦੇ ਸਨ, ਮੇਰੀ ਪੜ੍ਹਾਈ ਦਾ ਉਨਾ ਚਿਰ ਕੋਈ ਫਾਇਦਾ ਨਹੀਂ ਜਿੰਨਾ ਚਿਰ ਤੁਸੀਂ ਬਰਾਬਰ ਨਾ ਪੜ੍ਹੇ ਹੋਵੋ। ਇਸੇ ਲਈ ਸਾਡਾ ਆਪਸੀ ਰਿਸ਼ਤਾ ਪਤੀ ਪਤਨੀ ਤੋਂ ਵੱਧ ਦੋਸਤੀ ਦਾ ਰਿਸ਼ਤਾ ਵਧੇਰੇ ਨਿਭਿਆ ਹੈ।
ਵਿਭਾਗ ਵਿੱਚ ਜੋ ਜੋ ਗੱਲ ਹੁੰਦੀ, ਜਦ ਤੱਕ ਸਭ ਆ ਕੇ ਉਸੇ ਤਰ੍ਹਾਂ ਦੱਸ ਨਾ ਲੈਣ, ਉਹਨਾਂ ਨੂੰ ਆਪਣਾ ਆਪ ਭਾਰਾ ਲੱਗਦਾ। ਇੱਥੋਂ ਤੱਕ ਕਿ ਵਿਦਿਆਰਥੀਆਂ ਨਾਲ ਹੋਏ ਮਖੌਲ ਵੀ ਸਾਂਝੇ ਕਰ ਲੈਂਦੇ ਸਨ। ਸਾਨੂੰ ਇੱਕ ਦੂਜੇ ਦੀ ਗੈਰ ਹਾਜ਼ਰੀ ਵਿੱਚ ਇਉਂ ਲੱਗਦਾ ਜਿਵੇਂ ਕਈ ਗੱਲਾਂ ਕਰਨ ਵਾਲੀਆਂ ਹਨ। ਇੱਕ ਵਾਰੀ ਅਸੀਂ ਦੋਵੇਂ ਵਿਭਾਗ ਵਿੱਚ ਕੋਈ ਗੱਲ ਕਰ ਰਹੇ ਸੀ, ਕੋਲੋਂ ਮੈਡਮ ਟਿਵਾਣਾ ਲੰਘੇ ਤਾਂ ਆਖਣ ਲੱਗੇ, "ਤੁਸੀਂ ਇੱਥੇ ਆ ਕੇ ਵੀ ਆਪਸ ਵਿੱਚ ਗੱਲਾਂ ਕਰਨ ਨੂੰ ਨਹੀਂ ਹਟਦੇ।" ਇੱਥੋਂ ਤੱਕ ਕਿ ਅਖੀਰਲੇ ਦਿਨ ਵਿਭਾਗ ਵਿੱਚ ਹੋਈ ਮੀਟਿੰਗ ਬਾਰੇ ਔਖੇ ਹੋ ਕੇ ਵੀ, ਬੋਲਿਆ ਨਹੀਂ ਜਾਂਦਾ ਸੀ, ਦੱਸਦੇ ਰਹੇ। ਉਹਨਾਂ ਤੋਂ ਬਿਨਾਂ ਇਹਨਾਂ ਸਭ ਅਣਕਹੀਆਂ ਗੱਲਾਂ ਦੇ ਮਨ ਵਿੱਚ ਸੰਘਣੇ ਜੰਗਲ ਉੱਠ ਖੜ੍ਹੇ ਹਨ। ਅਤੀਤ ਵਿੱਚ ਹੰਢਾਈ ਇਸ ਦੋਸਤੀ ਦੇ ਦਮ ਤੇ ਹੀ ਹਰ ਹਕੀਕਤ ਨਾਲ ਹੱਸ ਕੇ ਮੁਲਾਕਾਤ ਕਰਨ ਦੇ ਕਾਬਿਲ ਹੋ ਸਕੀ ਹਾਂ। ਜ਼ੁਬਾਨ ਦੀ ਮਿਠਾਸ ਆਪ ਜੀ ਦੀ ਖਾਸ ਵਿਸ਼ੇਸ਼ਤਾ ਸੀ, ਜਿਸ ਕਰਕੇ ਪੈਰ-ਪੈਰ ਤੇ ਉਹਨਾਂ ਦੀ ਦੋਸਤੀ ਦਾ ਚਰਚਾ ਰਿਹਾ ਹੈ। ਜਿਸ ਦੁਕਾਨਦਾਰ ਕੋਲ ਵਸਤ ਲੈਣ ਜਾਂਦੇ ਸਨ, ਇੱਥੋਂ ਤੱਕ ਕਿ ਤਜਾਰਤੀ ਤਬਕਾ ਵੀ ਆਪਣਾ ਹੋ ਜਾਂਦਾ ਸੀ। ਮਕਾਨ ਵਿੱਚ ਕੰਮ ਕਰਦੇ ਮਜ਼ਦੂਰ, ਮਿਸਤਰੀ ਤੇ ਤਰਖਾਣ ਸਭ ਆਪ ਨਾਲ ਮਾਲਕ ਵਾਂਗ ਨਹੀਂ, ਸਗੋਂ ਦੋਸਤਾਂ ਵਾਂਗ ਗੱਲਾਂ ਕਰਦੇ। ਗੋਰੇ ਮੁਖ ਤੇ ਸੰਦੂਰੀ ਭਾ ਮਾਰਦੀ ਲਾਲੀ ਨਾਲ ਹਮੇਸ਼ਾ ਉਹਨਾਂ ਨੂੰ ਮੁਸਕਰਾਉਂਦੇ ਚਿਹਰੇ ਨਾਲ ਹੀ ਤੱਕਿਆ ਹੈ। ਕਦੀ ਗੁੱਸੇ ਨਾਲ ਨਹੀਂ ਬੋਲੇ। ਮੌਤ ਪਿੱਛੋਂ ਵੀ ਮੈਂ ਯਾਦ ਕਰਕੇ ਜਦੋਂ ਬੇਬਸੀ ਦਰਸਾਉਂਦੀ ਹਾਂ ਤਾਂ ਹੱਸਦੇ ਚਿਹਰੇ ਤੋਂ ਨਿਰਾਸ਼ਾ ਨਹੀਂ, ਆਸ ਹੀ ਚਮਕਦੀ ਹੈ। ਪਤਾ ਨਹੀਂ ਕਿਉਂ ਲੱਗਦਾ ਰਿਹਾ, ਮੇਰੀਆਂ ਜ਼ਿੰਮੇਦਾਰੀਆਂ ਨਿਪਟਣ ਤੱਕ ਉਹ ਮੇਰੀ ਕਿਤੇ ਉਡੀਕ ਕਰਦੇ ਹੋਣਗੇ। ਦੁਨੀਆ ਵਿੱਚ ਪੈਸਾ, ਧਨ, ਦੌਲਤ ਸਭ ਸਹੂਲਤਾਂ ਮਿਲ ਸਕਦੀਆਂ ਹੋਣਗੀਆਂ, ਪਰ ਅਜਿਹੇ ਸੀਤਲ ਸੁਭਾਅ ਦੀ ਰੂਹ ਦੀ ਅਪਣੱਤ ਨਸੀਬ ਨਹੀਂ ਹੁੰਦੀ। ਜੇ ਕੋਈ ਆਪ ਦੇ ਸੰਪਰਕ ਵਿੱਚ ਵਿਪਰੀਤ ਦਿਸ਼ਾ ਤੋਂ ਆਉਂਦਾ ਵੀ ਸੀ ਤਾਂ ਉਸ ਲਈ ਆਪ ਦਾ ਵਤੀਰਾ ਅਜੀਬ ਖਾਮੋਸ਼ੀ ਵਾਲਾ ਹੁੰਦਾ ਸੀ। ਮੈਂ ਇਸ ਪੱਖੋਂ ਆਪ ਨਾਲ ਕਦੇ ਸਹਿਮਤ ਨਹੀਂ ਹੋਈ। ਕਹਿਣ ਵਾਲਾ ਗੱਲ ਕਰਕੇ ਤੁਰ ਜਾਂਦਾ, ਆਪ ਮੌਕੇ ਤੇ ਹੱਸਦੇ ਟਾਲ ਦਿੰਦੇ, ਮਗਰੋਂ ਆਪਣੇ ਆਪ ਨੂੰ ਤੰਗ ਕਰਦੇ। ਵਾਰ-ਵਾਰ ਆਖੀ ਗੱਲ ਤਾਂ ਇੱਕ ਪਾਸੇ ਰਹੀ, ਨਜ਼ਰ ਦਾ ਇਸ਼ਾਰਾ ਤੱਕ ਉਹਨਾਂ ਨੂੰ ਚੁੱਭ ਜਾਂਦਾ ਸੀ। ਲੋਕ ਕੌੜਾ ਬੋਲਣ ਲੱਗੇ ਅਸਰ ਦੀ ਡੂੰਘਾਈ ਵੱਲ ਨਹੀਂ ਵੇਖਦੇ, ਸਗੋਂ ਹੱਸ ਕੇ ਦਿੱਤੇ ਜਵਾਬ ਨਾਲ ਹੀ ਸੰਤੁਸ਼ਟ ਹੋ ਜਾਂਦੇ ਹਨ। ਪਰ ਇਸ ਤਰ੍ਹਾਂ ਮੌਕੇ ਤੇ ਉਹਨਾਂ ਦਾ ਗੱਲ ਨੂੰ ਟਾਲ ਦੇਣਾ, ਗੱਲ ਨੂੰ ਭੁਲਾ ਦੇਣ ਤੋਂ ਉਲਟ ਹਮੇਸ਼ਾ ਲਈ ਅੰਦਰ ਸੰਟਿਕ ਹੋ ਜਾਂਦਾ ਰਿਹਾ। ਅਖੀਰ ਸਮੇਂ ਜਦੋਂ ਬਿਮਾਰ ਸਨ, ਇੱਕ ਖਾਸ ਹਮਦਰਦ ਆਪ ਜੀ ਦਾ ਪਤਾ ਲੈਣ ਆਇਆ ਤਾਂ ਵਿਭਾਗੀ ਕਿਸੇ ਪੋਸਟ ਦੀ ਗੱਲ ਤੁਰ ਪਈ ਕਿ ਇਹ ਪੋਸਟ ਤੁਹਾਨੂੰ ਨਹੀਂ ਮਿਲਣੀ। ਕਿਉਂ ਪੁੱਛਣ ਤੇ ਆਉਣ ਵਾਲੇ ਨੇ ਕਿਹਾ,
How can he promote a person lying in the bed? ਮੈਂ ਵਾਰ-ਵਾਰ ਗਿਲਾ ਕੀਤਾ ਉਸ ਸ਼ਖਸ ਨੂੰ ਕਿ ਇਸ ਦਾ ਜਵਾਬ ਦਿਓ, ਪਰ ਆਪ ਆਖਦੇ ਸਨ, ਜੇ ਮੈਂ ਨਿਯੁਕਤ ਹੋ ਗਿਆ ਤਾਂ ਉਹ ਆਪੇ ਸ਼ਰਮਿੰਦਾ ਹੋ ਜਾਏਗਾ। ਆਪ ਨਿਯੁਕਤ ਹੋ ਗਏ, ਪਰ ਉਸ ਆਦਮੀ ਦੇ ਸ਼ਰਮਿੰਦਾ ਹੋਣ ਬਾਰੇ ਮੇਰੀ ਤਸੱਲੀ ਨਹੀਂ ਹੋਈ। ਇਉਂ ਗੁੱਸਾ ਹਜ਼ਮ ਕਰਦੇ ਅੰਦਰੋਂ ਅੰਦਰੀ ਸੋਚਦੇ ਰਹਿੰਦੇ। ਮੈਂ ਕਦੀ ਵੀ ਉਹਨਾਂ ਨੂੰ ਕਿਸੇ ਨਾਲ ਲੜਦਿਆਂ ਨਾ ਸੁਣਿਆ ਤੇ ਨਾ ਹੀ ਵੇਖਿਆ ਹੈ। ਗੱਲਬਾਤ ਕਰਨ ਦਾ ਢੰਗ ਆਪ ਦੀ ਹੋਰ ਵਿਸ਼ੇਸ਼ਤਾ ਸੀ। ਆਪ ਦੇ ਗੱਲ ਕਰਨ ਦੇ ਅੰਦਾਜ਼ ਵਿੱਚ ਵਿਟ, ਸਿਆਣਪ ਹੁੰਦੀ ਸੀ। ਜਿਵੇਂ ਕੋਈ ਵਿਦਿਆਰਥੀ ਆਪ ਨੂੰ ਸਤਿ ਸ੍ਰੀ ਅਕਾਲ ਆਖਦਾ, ਆਪ ਜਵਾਬ ਦਿੰਦੇ, ਬਕਾਇਦਾ ਸਤਿ ਸ੍ਰੀ ਅਕਾਲ। ਇੱਕ ਵਾਰੀ ਮੈਂ ਕਿਹਾ, ਮੇਰੀਆਂ ਜੁੱਤੀਆਂ ਬਹੁਤ ਟੁੱਟਣ ਲੱਗ ਪਈਆਂ, ਮੈਂ ਤੁਰਨ ਨਹੀਂ ਲੱਗ ਪਈ ਰਾਤ ਸੀ। ਕਦੇ ਮੇਰੇ ਸਿਰ ਦਾ ਹਾਲ ਵੀ ਪੁੱਛਿਆ?
ਸਾਡੇ ਵਿਆਹ ਸਮੇਂ ਬੀਰਾ ਕਹਿਣ ਲੱਗਾ, "ਬਰਾੜ ਸਾਹਿਬ, ਸੁਣਿਆ ਮੁਕਤਸਰ ਦੀਆਂ ਜੁੱਤੀਆਂ ਬਹੁਤ ਮਸ਼ਹੂਰ ਹਨ।" ਆਪ ਦਾ ਜਵਾਬ ਸੀ, "ਜੁੱਤੀਆਂ ਬਥੇਰੀਆਂ, ਸਿਰ ਸਲਾਮਤ ਰਹਿਣ।" ਆਪ ਜੀ ਦੇ ਨਿੱਜੀ ਦੋਸਤ doctor Ajmer Singh Sidhu, professor Teja Singh Tiwana, professor Gurmukh Singh Sehgal ਅਤੇ ਪ੍ਰੋਫੈਸਰ ਅਸ਼ਵਨੀ ਖੰਨਾ ਸਨ। ਖੰਨਾ ਨਾਲ ਆਪ ਦੀਆਂ ਸ਼ਤਰੰਜ ਖੇਡਣ ਦੀਆਂ ਬੈਠਕਾਂ ਲੱਗਦੀਆਂ ਸਨ। ਮਿਰਜ਼ਾ ਗਾਲਿਬ ਅਤੇ ਡਾਕਟਰ ਇਕਬਾਲ ਦਾ ਪੰਜਾਬੀ ਵਿੱਚ ਉਲਟਾ ਸਿੱਧਾ ਤਰਜਮਾ ਕਰਦੇ ਘੰਟਿਆਂ ਬੱਧੀ ਬੈਠੇ ਰਹਿੰਦੇ। ਆਪ ਆਪਣੀ ਸਿਹਤ ਅਤੇ ਸਰੀਰਕ ਸਫਾਈ ਦਾ ਜ਼ਰੂਰਤ ਤੋਂ ਵੱਧ ਹੀ ਖਿਆਲ ਰੱਖਦੇ ਸਨ। ਇੱਥੋਂ ਤੱਕ ਕਿ ਚਾਹ ਤੱਕ ਨਹੀਂ ਪੀਂਦੇ ਸਨ। ਆਪਣੇ ਦਰਦ ਨੂੰ ਚੁੱਪਚਾਪ ਅੰਦਰ ਹੀ ਪੀਂਦੇ ਰਹੇ। ਸ਼ਾਇਦ ਸ਼ਿਆਟਿਕਾ ਦਰਦ ਬਹੁਤ ਸਖਤ ਹੁੰਦਾ ਸੀ। ਚੁੱਪ ਪਏ ਛੱਤ ਵੱਲ ਝਾਕਦੇ ਰਹੇ। ਵਿਭਾਗ ਵਿੱਚ ਵੀ ਦਰਦ ਕਾਰਨ ਵਿਹਲੇ ਪੀਰੀਅਡ ਸਮੇਂ ਕਮਰੇ ਵਿੱਚ ਪਏ ਰਹਿੰਦੇ ਸਨ, ਪਰ ਬਾਹਰ ਨਿਕਲਦੇ ਤਾਂ ਮਿਲਣ ਵਾਲੇ ਨੂੰ ਕਦੇ ਮਹਿਸੂਸ ਨਹੀਂ ਹੋਇਆ ਕਿ ਇਹ ਵਿਅਕਤੀ ਵਿਭਾਗ ਵਿੱਚ ਸਰੀਰਕ ਅਤੇ ਮਾਨਸਿਕ ਤੌਰ ਤੇ ਨੁਕਰੇ ਲੱਗਾ ਵੀ ਮੁਸਕਰਾ ਰਿਹਾ ਹੈ। ਆਪ ਇਤਨੇ ਮਿਹਨਤੀ ਸਨ ਕਿ ਐਮ ਏ ਵਿੱਚ ਸਾਰਾ ਸਿਲੇਬਸ ਵਾਰ-ਵਾਰ ਪ੍ਰਸ਼ਨ ਪੜ੍ਹਦੇ, ਘੋਖਦੇ, ਲਿਖਦੇ ਹੋਏ ਕਾਗਜ਼ਾਂ ਦੇ ਦਸਤੇ ਦੇ ਦਸਤੇ ਅੱਜ ਵੀ ਭਰੇ ਪਏ ਹਨ। ਅੱਜਕੱਲ੍ਹ ਦੇ ਵਿਦਿਆਰਥੀ ਨੂੰ ਦੇਖ ਕੇ ਲੱਗਦਾ ਹੈ ਕਿ ਓਨੀ ਮਿਹਨਤ ਨਾਲ ਚਾਹੇ ਚਾਰ ਐਮ ਏ ਹੋ ਜਾਣ। ਰੱਬ ਵਿੱਚ ਆਪ ਦਾ ਵਿਸ਼ਵਾਸ ਬਹੁਤ ਡੂੰਘਾ ਅਤੇ ਤਰਕਯੁਕਤ ਰਿਹਾ ਹੈ। ਬਾਣੀ ਪੜ੍ਹਦਿਆਂ ਚਾਹੇ ਕਿੰਨਾ ਹੀ ਚਿਰ ਕਿਉਂ ਨਾ ਲੱਗ ਜਾਏ, ਮੋਹਿਤ ਹੋ ਜਾਂਦੇ ਸਨ। ਹਰ ਸ਼ਬਦ ਦੇ ਅਰਥਾਂ ਦੀ ਡੂੰਘਾਈ ਨੂੰ ਵਾਰ-ਵਾਰ ਦੁਹਰਾਉਂਦੇ ਸਨ। ਅਖੀਰਲੀ ਵਾਰ ਗੁਰੂ ਗ੍ਰੰਥ ਸਾਹਿਬ ਦਾ ਪਾਠ ਆਰੰਭ ਕਰਦਿਆਂ ਉਹਨਾਂ ਨੇ ਮੈਨੂੰ ਕਿਹਾ ਕਿ ਆਪਾਂ ਅੱਧਾ-ਅੱਧਾ ਪਾਠ ਕਰਾਂਗੇ, ਪਰ ਆਪ ਜੀ ਹਲੇ ਅਢਾਈ ਸੌ ਪੱਤਰੇ ਹੀ ਪੂਰੇ ਕਰ ਚੁੱਕੇ ਸਨ। ਆਪ ਕਿਹਾ ਕਰਦੇ ਸਨ, ਜੇ ਮੈਂ ਮੱਥਾ ਟੇਕ ਕੇ ਜਾਈਏ ਤਾਂ ਮਨ ਨੂੰ ਤਸੱਲੀ ਰਹਿੰਦੀ ਹੈ ਕਿ ਐਕਸੀਡੈਂਟ ਨਹੀਂ ਹੋਵੇਗਾ। ਅੱਜ ਮੈਂ ਉਸ ਰੱਬ ਨੂੰ ਉਲਾਂਭਾ ਦੇਣ ਜੋਗੀ ਹੋ ਗਈ ਹਾਂ ਕਿ ਇਹੋ ਜਿਹੇ ਵਿਸ਼ਵਾਸ ਨੂੰ ਕਿਉਂ ਤੋੜਿਆ। ਮੈਨੂੰ ਅਜੇ ਉਹ ਦ੍ਰਿਸ਼ ਯਾਦ ਆ ਰਿਹਾ ਹੈ ਜਦੋਂ ਡਾਕਟਰ ਬਰਾੜ ਹਸਪਤਾਲ ਵਿੱਚ ਮੌਤ ਨਾਲ ਜੂਝ ਰਹੇ ਸਨ। ਮੈਂ ਸਵੇਰੇ ਮੱਥਾ ਟੇਕਣ ਗਈ। ਮੇਰੇ ਤੋਂ ਪਹਿਲਾਂ ਹੀ ਮੇਰਾ ਮਾਸੂਮ ਬੱਚਾ ਮਹਾਰਾਜ ਦੀ ਤਾਬਿਆ ਤੇ ਬੈਠਾ ਅੱਖਾਂ ਮੀਚ ਕੇ ਤੋਤਲੀ ਜ਼ੁਬਾਨ ਨਾਲ ਇਉਂ ਆਖ ਰਿਹਾ ਸੀ, ਜਿਵੇਂ ਕਿਸੇ ਘਰ ਦੇ ਤੋਂ ਕੋਈ ਚੀਜ਼ ਤਰਲੇ ਨਾਲ ਹੁਣ ਵੀ ਮੰਗਦਾ ਹੈ, "ਮੇਲੇ ਡੈਡੀ ਨੂੰ ਠੀਕ ਕਰ ਦੋ।" ਤੇ ਮੇਰੀ ਧੀ, ਜੋ ਉਸ ਨੂੰ ਸਿਖਾ ਕੇ ਲਾਈ ਹੋਵੇਗੀ, ਅੱਖਾਂ ਮੀਚੀ ਸਾਹਮਣੇ ਬੈਠੀ ਆਪਣੇ ਹਾਣ ਦੀ ਅਰਦਾਸ ਕਰ ਰਹੀ ਸੀ। ਮੈਂ ਉਨੀ ਪੈਰੀਂ ਪਿੱਛੇ ਮੁੜ ਪਈ ਕਿ ਇਹਨਾਂ ਮਾਸੂਮਾਂ ਦੀ ਅਰਦਾਸ ਤੋਂ ਉੱਪਰ ਹੋਰ ਕੋਈ ਅਰਦਾਸ ਉਸ ਰੱਬ ਤੱਕ ਪੁੱਜਦੀ ਨਹੀਂ ਕਰ ਸਕਾਂਗੀ। ਆਪ ਜੀ ਨੇ ਕੁਝ ਸ਼ਬਦ ਟੇਪ ਕੀਤੇ ਹੋਏ ਸਨ, ਉਹਨਾਂ ਨੂੰ ਵਾਰ-ਵਾਰ ਲਗਾਉਂਦੇ ਸਨ। ਜਪਜੀ ਸਾਹਿਬ ਦੇ ਨਿਤਨੇਮੀ ਸਨ। ਅੱਜ ਵੀ ਜਦੋਂ ਉਦਾਸ-ਉਦਾਸ ਗਾਣੇ ਮੈਂ ਉਹਨਾਂ ਦੇ ਟੇਪ ਕੀਤੇ ਸੁਣਦੀ ਹਾਂ ਤਾਂ ਸੋਚਦੀ ਹਾਂ ਮੇਰੇ ਲਈ ਟੇਪ ਕਰ ਗਏ ਹਨ। ਤੇਰੀ ਦੁਨੀਆ ਸੇ ਦੂਰ ਚਲਾ ਹੋ ਕੇ ਮਜਬੂਰ, ਹਮੇਂ ਯਾਦ ਰੱਖਣਾ। ਆਪ ਬਾਗਬਾਨੀ ਵਿੱਚ ਬਹੁਤ ਦਿਲਚਸਪੀ ਰੱਖਦੇ ਸਨ। ਸਾਡੇ ਮਕਾਨ ਅੱਗੇ ਘਾਹ ਦੀ ਇੱਕ ਇੱਕ ਤਿੜ ਉਹਨਾਂ ਨੇ ਆਪਣੇ ਹੱਥੀਂ ਲਗਾਈ ਸੀ। ਹਰ ਪ੍ਰਕਾਰ ਦੇ ਫਲ ਲਗਾਏ ਸਨ, ਪਰ ਜਿਵੇਂ ਰੱਬ ਨੂੰ ਮਨਜ਼ੂਰ ਸੀ, ਕਿਸੇ ਵੀ ਬੂਟੇ ਦਾ ਫਲ ਆਪ ਨਹੀਂ ਖਾ ਸਕੇ। ਕਿਸੇ ਤਿਉਹਾਰ ਦਾ ਦਿਨ ਹੁੰਦਾ, ਆਪ ਸ਼ਿੱਦਤ ਨਾਲ ਮਨਾਉਂਦੇ। ਆਪ ਨੂੰ ਪੂਰਾ ਖਿਆਲ ਰਹਿੰਦਾ ਕਿਸੇ ਤਰ੍ਹਾਂ ਦੀ ਬਦਸ਼ਗਨੀ ਨਾ ਹੋਵੇ। ਮੈਨੂੰ ਯਾਦ ਹੈ, ਅਖੀਰਲਾ ਦੁਸਹਿਰਾ ਅਸੀਂ ਉਹਨਾਂ ਦੀ ਤਕਲੀਫ ਦੇ ਬਾਵਜੂਦ ਵੇਖਣ ਗਏ। ਪਿੰਡ ਉਹਨਾਂ ਨੇ ਚਿੱਠੀ ਲਿਖੀ ਕਿ ਬਲਵਿੰਦਰ ਦੇ ਮਾਤਾ ਜੀ ਨਹੀਂ ਰਹੇ, ਪਰ ਅਸੀਂ ਦੀਵਾਲੀ ਮਨਾਉਣੀ ਹੈ ਤਾਂ ਕਿ ਬੱਚਿਆਂ ਤੇ ਬੁਰਾ ਅਸਰ ਨਾ ਪੈ ਸਕੇ। ਪਰ ਦੀਵਾਲੀ ਆਉਂਦੇ ਤੱਕ ਤਾਂ ਆਪ ਸਾਰੇ ਚਿਰਾਗ ਬੁਝਾ ਕੇ ਸਾਰੀਆਂ ਦੀਵਾਲੀਆਂ ਹੀ ਹਨੇਰੀਆਂ ਕਰ ਗਏ ਸਨ।
ਆਪ ਨੂੰ ਪਰਿਵਾਰ ਸਮੇਤ ਤੁਰਨ ਫਿਰਨ ਦਾ ਤੇ ਫੋਟੋ ਲੈਣ ਦਾ ਬਹੁਤ ਸ਼ੌਂਕ ਸੀ। ਤਕਰੀਬਨ ਹਰ ਗਰਮੀਆਂ ਅਸੀਂ ਪਟਿਆਲਾ ਛੱਡ ਜਾਂਦੇ ਸੀ। ਬੱਚਿਆਂ ਵੱਲ ਆਪ ਦਾ ਵਤੀਰਾ ਪਿਤਾ ਨਾਲੋਂ ਮਾਤਾ ਵਾਲਾ ਵੱਧ ਸੀ। ਮੈਂ ਖਾਲਸਾ ਕਾਲਜ ਪਟਿਆਲਾ ਵਿੱਚ ਸ਼ਾਮ ਦੇ ਵਿਦਿਆਰਥੀਆਂ ਤੇ ਡਿਊਟੀ ਸੀ। ਜਦੋਂ ਮੈਂ ਘਰ ਪਰਤਦੀ ਤਾਂ ਆਪ ਬੱਚਿਆਂ ਸਮੇਤ ਦਰਵਾਜ਼ਿਆਂ ਪਿੱਛੇ ਛੁਪੇ ਹੁੰਦੇ। ਬੱਚਿਆਂ ਨਾਲ ਲੁਕਣ ਮੀਚੀ ਖੇਡਦੇ। ਬੇਟੀ ਨੂੰ ਪੰਜਾਬੀ ਦੇ ਸੁੰਦਰ ਅੱਖਰ ਲਿਖਣੇ ਸਿਖਾਉਂਦੇ। ਆਪ ਦੀ ਲਿਖਾਈ ਬਹੁਤ ਹੀ ਸੁੰਦਰ ਸੀ। ਬੱਚਿਆਂ ਨੂੰ ਸਿੱਖਿਆ ਦੇਣ ਦਾ ਆਪ ਦਾ ਢੰਗ ਵੱਖਰਾ ਹੀ ਸੀ। ਆਪ ਗੁੱਗੂ ਕੋਲ ਗਾਣਾ ਗਾਉਂਦੇ, "ਝੂਠ ਬੋਲੇ ਕਊਆ ਕਾਟੇ, ਚਿੱਟੇ ਕਊਏ ਸੇ ਡਰਿਓ।" ਗੁੱਗੂ ਪੁੱਛਦੀ, "ਡੈਡੀ, ਕਊਆ ਚਿੱਟਾ ਵੀ ਹੁੰਦਾ ਹੈ?" ਆਪ ਕਹਿੰਦੇ, "ਹਾਂ ਸੱਚ, ਕਾਂ ਤਾਂ ਕਾਲਾ ਹੀ ਹੁੰਦਾ ਹੈ।"